ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਜੇਆਣਾ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਰਾਜੇਆਣਾ ਪਹਿਲਾ ਪਿੰਡ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਵੈਸੇ ਬਾਈ ਜੀ ਹੋਰੀ ਖੇਤੀਬਾੜੀ ਦਾ ਕੰਮ ਕਰਦੇ ਆ ਤੇ ਨਾਲ ਪਸ਼ੂ ਹਰੇਕ ਕਿਸਾਨ ਭਰਾ ਦੇ ਘਰੇ ਹੁੰਦੇ ਹੀ ਆ, ਤੇ ਉਸੇ ਤਰ੍ਹਾਂ ਬਾਈ ਵੀ ਮੱਝਾਂ ਸਾਂਭਦੇ ਆ। ਅੱਜ ਇਹਨਾਂ ਨੇ ਇਹ ਮੱਝ ਵਿਕਾਊ ਕੀਤੀ ਹੈ। ਇਹ ਕੁਝ ਘੰਟੇ ਪਹਿਲਾਂ ਹੀ ਇਹਨੇ ਬੱਚੇ ਨੂੰ ਜਨਮ ਦਿੱਤਾ। ਇੱਧਰ ਇਹਦਾ ਬੱਚਾ ਬੈਠਾ ਤੇ ਬੱਚਾ ਵੀ ਕਰਮ ਵਾਲੀ ਨੇ ਕੱਟੀ ਨੂੰ ਜਨਮ ਦਿੱਤਾ। ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹਦਾ ਹੱਕ ਹੈ ਵੀ ਉਹ ਤਸੱਲੀ ਕਰੇ ਤੇ ਆਪਦੀ ਸਮਝ ਨਾਲ ਖਰੀਦੇ। ਨੰਬਰ ਸਕਰੀਨ ਉੱਤੇ ਹੋਊਗਾ, ਇਹਦੀ ਇਨਫੋਰਮੇਸ਼ਨ ਸਾਰੀ ਬਾਈ ਦੇਊਗਾ ਤੇ ਕੁਐਸਚਨ ਮੈਂ ਵੀਰ ਨੂੰ ਪੁੱਛੂੰਗਾ। ਸੋ ਬਾਕੀ ਤੁਸੀਂ ਤਸੱਲੀ ਆਪ ਕਰ ਲਓਗੇ ਜਿਹੜਾ ਵੀ ਪਸ਼ੂ ਖਰੀਦਣ ਦਾ ਇੱਛੁਕ ਹੋਊਗਾ। ਮਿਲਦੇ ਆ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸ ਦਿਓ ਜੀ ਆਪਣਾ।
ਆਪਣਾ ਜਸਵੀਰ ਸਿੰਘ ਚੀਮਾ ਜੀ ਨਾਂ।
ਜਸਵੀਰ ਬਾਈ, ਅੱਜ ਆਪਾਂ ਇੱਕ ਮੱਝ ਵੇਚਣ ਲੱਗੇ ਹਾਂ, ਘਰ ਦੀ ਹੈ ਜਾਂ ਖਰੀਦੀ ਹੋਈ ਆਪਣੀ?
ਹਾਂ, ਨਹੀਂ ਜੀ, ਇਹ ਆਪਣੇ ਪਿੰਡੋਂ ਹੀ ਮੁੰਡਾ ਯਾਰ ਦੋਸਤ ਸੀਗਾ, ਉਹ ਬਾਹਰ ਜਾ ਰਹੇ ਸੀਗੇ ਤੇ ਉਹਨਾਂ ਨੇ ਆਪਾਂ ਨੂੰ ਗਿਫਟ ਤੌਰ ਤੇ ਦਿੱਤੀ ਸੀ ਮੱਝ ਇਹ।
ਅੱਛਾ। ਹੂੰ। ਅੱਛਾ, ਪਿਛਲੇ ਸੂਏ ਹੀ ਲਿਆਂਦੀ ਸੀ ਬਾਈ?
ਵੀ ਹਾਂਜੀ, ਇਹ ਪਿਛਲੇ ਸੂਏ ਲਿਆਂਦੀ ਸੀਗੀ।
ਸੂਆ ਐਤਕੀ ਕਿੰਨਵਾਂ ਸੂਈ ਹੈ?
ਇਹ ਦੂਜੇ ਸੂਏ ਸੂਈ ਹੈ ਜੀ।
ਦੂਜਾ ਸੂਆ ਸੂਈ। ਅੱਛਾ, ਜਦੋਂ ਖਰੀਦੀ ਉਦੋਂ ਤੋਕੜ ਸੀ?
ਹਾਂਜੀ, ਉਦੋਂ ਤੋਕੜ ਸੀ।
ਕਿੰਨਾ ਕੁ ਦੁੱਧ ਦਿੰਦੀ ਸੀ ਬਾਈ?
ਉਦੋਂ ਆਪਣੇ ਕੋਲ ਦਸ ਕਿਲੋ ਦੁੱਧ ਕਰਿਆ ਹੀ ਸੀਗੀ ਦੋਵਾਂ ਵੇਲਿਆਂ ਦਾ।
ਅੱਛਾ, ਦੋਵਾਂ ਵੇਲਿਆਂ ਦਾ ਦਸ ਕਿਲੋ।
ਹਾਂ, ਦੋਵਾਂ ਵੇਲਿਆਂ ਦਾ ਦਸ ਕਿਲੋ ਕਰਿਆ ਸੀ।
ਠੀਕ ਹੈ।
ਤੇ ਜਦੋਂ ਉਹਨਾਂ ਤੋਂ ਲਿਆਂਦੀ ਉਹ ਤੋਂ ਖਾਲੀ ਸੀ। ਸੀਵਨ ਵੀ ਆਪਾਂ ਆਪਦੇ ਕੋਲੋਂ ਦਾਰੇ ਬਹੁ ਤੋਂ, ਰਾਕੇ ਤੋਂ, ਭਲੂਰ ਵਾਲੇ ਤੋਂ, ਬਾਈ ਤੋਂ, ਜਗਦੇਵ ਆ ਜਿਹੜਾ ਭਲੂਰ ਪਿੰਡ ਦਾ, ਜਿਹਦੇ ਕੋਲ ਰਾਕਾ ਝੋਟਾ, ਉਸੋਂ ਕਰੋ ਉਹਦੀ ਇਹ ਕੱਟੀ ਹੈ।
ਅੱਛਾ। ਹਾਂ, ਠੀਕ ਹੈ, ਠੀਕ ਹੈ, ਉੱਥੋਂ ਕ੍ਰਾਸ ਕਰਵਾਈ ਹੈ। ਠੀਕ ਹੈ। ਦੱਸੋ, ਜਗਦੇਵ ਭਲੂਰ ਪਿੰਡ ਤੋਂ ਆਪਣੇ ਚੈਨਲ ਦੇ ਉੱਤੇ ਵੀਰ ਦੇ ਬੁੱਲ ਦੀ ਵੀਡੀਓ ਪਈ ਹੈ, ਤੁਸੀਂ ਦੇਖ ਸਕਦੇ ਹੋ, ਉਹਦੀ ਇਹਨੇ ਕੱਟੀ ਨੂੰ ਜਨਮ ਦਿੱਤਾ।
ਹਾਂਜੀ,
ਅੱਛਾ ਬਾਈ, ਸੂਈ ਕਦੋਂ ਕਹਾਉਣੇ?
ਇਹ ਸੂਈ ਅੱਜ ਬਾਈ ਛੇ ਵੱਜ ਕੇ ਚਾਲੀ ਮਿੰਟ ਤੇ ਸੂਈ ਆ।
ਛੇ ਚਾਲੀ ਤੇ।
ਛੇ ਚਾਲੀ ਤੇ ਉਹ ਸੂਈ ਆ ਤੇ ਨੌ ਸਾਢੇ ਨੌ ਦੇ ਵਿੱਚ ਇਹਦੀ ਜੇਰ ਪੈ ਗਈ ਆ।
ਹੂੰ। ਉਹ ਸਾਹਮਣੇ ਬੱਠਲ ਥੱਲੇ ਪਈ ਹੈ ਨਾ।
ਹਾਂ, ਉਹ ਢੱਕੀ ਪਈ ਉੱਥੇ।
ਠੀਕ ਹੈ।
ਹਾਂਜੀ
ਅੱਛਾ ਬਾਈ, ਰੇਟ ਤਾਂ ਇਹਦਾ ਫੋਨ ਤੇ ਹੀ ਰੱਖਾਂਗੇ ਆਪਾਂ ਖੁੱਲ ਗਏ ਨੂੰ।
ਹਾਂਜੀ, ਰੇਟ ਫੋਨ ਤੇ ਰੱਖ ਲਾਂਗੇ। ਹਾਂਜੀ, ਖੋਲ।
ਇਹ ਇਹਦਾ ਪਤਾ ਹੈ ਕਿਹੜੇ ਬੁੱਲ ਦੀ ਹੈ?
ਹਾਂਜੀ, ਇਹ ਉਦੋਂ ਮੁੰਡੇ ਲੈ ਕੇ ਆਏ ਸੀ ਹਿਸਾਰ ਸੀਵਨ, ਹਿਸਾਰ ਗਏ ਸੀਗੇ, ਉੱਥੋਂ ਨਵਾਬ ਬੁੱਲ ਦਾ ਉਹਨਾਂ ਨੇ ਕਹਿ ਕੇ ਲਿਆਂਦਾ ਸੀਗਾ ਵੀ ਨਵਾਬ ਬੁੱਲ ਦੀ ਇਹ ਝੋਟੀ ਆ।
ਹੂੰ, ਠੀਕ ਠੀਕ ਹੈ।
ਹਾਂਜੀ
ਦੋਸਤੋ, ਬਾਈ ਕੋਲੋਂ ਡਾਇਰੀ ਹੈ ਐਚ ਐਸ ਬੀ ਦੀ, ਉਹ ਵੀ ਬਾਈ ਦਿਖਾ ਦਿਓ। ਵੀਰ ਕਹਿੰਦਾ ਵੀ ਜਦੋਂ ਸੀਮਨ ਸਟਰਾ ਲਿਆਂਦੇ ਉਦੋਂ ਨਾਲ ਇਹ ਡਾਇਰੀ ਵੀ ਲਿਆਂਦੀ ਸੀਗੀ। ਬਾਕੀ ਤੁਸੀਂ ਇਹਦੇ ਬਾਰੇ ਕਨਫਰਮ ਤੁਸੀਂ ਕਰ ਲੈਣਾ। ਤੋਰ ਦਿਓ ਬਾਈ, ਜੋ ਜਾਣਕਾਰੀ ਮਾਲਕ ਆਪਦੇ ਪਸ਼ੂ ਬਾਰੇ ਦਿੰਦਾ ਉਹ ਵੀਡੀਓ ਤੁਹਾਨੂੰ ਸੁਣਾ ਦੇਈਦੀ ਹੈ। ਨਵਾਬ ਬੁੱਲ ਦੀ ਬਾਈ ਦੱਸਦਾ ਹੈ ਝੋਟੀ ਹੈ ਤੇ ਦੂਜਾ ਸੂਆ ਸੂਈ ਹੈ। ਇੱਕ ਹੋਰ ਗੱਲ ਜਿਹੜੀ ਮੈਂ ਦੱਸ ਦਿੰਦਾ, ਜਿਹੜੀ ਮੈਨੂੰ ਬਾਈ ਹੋਰਾਂ ਨੇ ਦੱਸੀ ਹੈ ਵੀ ਦੁੱਧ ਇਹਨੇ ਇਹਨੂੰ ਜੂਨ ਮਹੀਨੇ ਤੱਕ ਚੋਇਆ ਹੈ, ਮਤਲਬ ਢਾਈ ਕੁ ਮਹੀਨੇ ਪਹਿਲਾਂ ਹੀ ਇਹਨੂੰ ਦੁੱਧੋਂ ਡਰਾਈ ਕੀਤਾ ਹੈ। ਇੰਨਾ ਕੁ ਲੰਬਾ ਟਾਈਮ ਇਹਨੇ ਦੁੱਧ ਪਿਆਇਆ।
ਹੁਣ ਦਾ ਹਵਾਨਾ ਜਿੰਨਾ ਹੈ ਉਹ ਤੁਸੀਂ ਦੇਖ ਲਓ, ਥੋੜਾ ਜਿਹਾ ਦੁੱਧ ਇਹਦੇ ਚੋਂ ਚੋਇਆ ਹੋਇਆ, ਕਿਉਂਕਿ ਜੇਰ ਪੈਣ ਵਾਸਤੇ ਜਿੰਨਾ ਕੁ ਪਸ਼ੂ ਦੇ ਬੈਠਣ ਲਈ ਹਵਾਨੇ ਦਾ ਕੜਾ ਘਟਾਉਣਾ ਪੈਂਦਾ, ਓਨਾ ਕੁ ਘਟਾਇਆ ਹੋਇਆ। ਵੱਡੇ ਕੱਦ ਕਾਠ ਦੀ ਝੋਟੀ ਹੈ, ਸਿੰਗ ਸੋਹਣੇ ਹੈ, ਥਣ ਚੰਗਾ ਲੱਗਾ। ਹਵਾਨੇ ਦੀ ਤਿਆਰੀ ਜਿਹੜੀ ਉਹ ਵੀਡੀਓ 'ਚ ਤੁਸੀਂ ਦੇਖ ਲਓ। ਬਾਕੀ ਜਿਹੜਾ ਵੀਰ ਪਸੰਦ ਕਰੂਗਾ ਉਹਦਾ ਹੱਕ ਆ ਵੀ ਉਹ ਕੋਲ ਬਹਿ ਕੇ, ਕੋਲ ਖੜ ਕੇ ਤਸੱਲੀ ਕਰੇ ਤੇ ਦੇਖੇ ਵੀ ਪਸ਼ੂ ਜਿਹੜਾ ਮੈਂ ਖਰੀਦਣਾ ਉਹਦਾ ਦੁੱਧ ਕਿੰਨਾ ਕੁ ਚੋ ਲੂੰਗਾ। ਬਈ ਅੱਗੇ ਜਿਹੜਾ ਹੋਰ ਕਢਾਈ ਦਿੰਦੇ। ਸੋ ਫੇਰ ਤੋਰ ਕੇ ਦਿਖਾ ਦਈਏ ਦੋਸਤੋ, ਇਹਦੇ ਸਿੰਗ ਤੁਸੀਂ ਐਵੇਂ ਦੇਖ ਲਓ। ਸੂਆ ਇਹਦਾ ਦੂਜਾ, ਥਣ ਇਹਦੇ ਚਾਰੇ ਇੱਕੋ ਜਿਹੇ ਸਾਈਜ਼ ਦੇ ਆ, ਅਗਲਾ ਪਿਛਲਾ ਬਰਾਬਰ ਤੇ ਥਣ ਬਾ ਮੋੜ ਲਿਓ ਬਈ।
ਇਹ ਇੱਕ ਹੋਰ ਗੱਲ ਆ ਬਾਈ ਜੀ, ਠੰਡੀ ਸੀਲ ਬਹੁਤ ਆ।
ਠੀਕ ਹੈ।
ਉਹ ਤੋਂ ਮੈਂ ਮੇਲੇ ਧਨੌਲੇ ਤੇ ਉੱਠ ਕੇ ਆਪਣੇ ਜਾਨਵਰ ਲੈ ਕੇ, ਤੇ ਪਹਿਲਾਂ ਇਹਨੂੰ ਮੈਂ ਹੀ ਚੋਂਦਾ ਸੀਗਾ, ਤੇ ਜਿੱਦੇ ਗਏ ਆ ਮੇਲੇ ਤੇ ਉਹਦੇ ਆਪਣੀਆਂ ਬੁੜੀਆਂ ਨੇ ਚੋਈ ਆ, ਤੇ ਕੋਈ ਇਹਨੇ ਹੱਥ ਦਾ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ, ਧੂੜਾ ਪਾ ਕੇ ਬਹਿ ਗਈਆਂ, ਖੁਸ਼ ਹੋ ਕੇ ਠੰਡੀ ਸੀਲ ਪੂਰੀ ਮਿਲੀ ਆ।
ਹੂੰ ਹੂੰ ਅੱਛਾ। ਹੂੰ ਅੱਛਾ, ਠੀਕ ਹੈ, ਠੀਕ ਹੈ। ਪੂਛ ਫੜਿਓ ਮਾੜੀ ਬਈ। ਹਵਾਨਾ ਦੋਸਤੋ ਐਵੇਂ ਵੀ ਦੇਖ ਲਓ ਇਹਦਾ। ਠੀਕ ਹੈ, ਓਕੇ ਬਈ।
ਧਾਰ ਮਾਰ ਕੇ ਵਿਖਾ ਦਿੰਦੇ।
ਦੋਸਤੋ ਮੈਂ ਜ਼ੂਮ ਕਰਦਾ ਤੇ ਬਾਈ ਧਾਰਾਂ ਮਾਰ ਦੂਗਾ, ਤੁਸੀਂ ਚਵਾਈ ਦੇਖ ਲਓ ਬਾਈ। ਅਗਲੇ ਥਣਾਂ ਚੋਂ ਮਾਰਿਓ ਧਾਰਾਂ। ਠੀਕ ਹੈ, ਓਕੇ। ਸੋ ਚਵਾਈ ਸਾਫ ਸੁਥਰੀ ਹੈ, ਬਾਕੀ ਚੋ ਕੇ ਤੁਸੀਂ ਪਾਸ ਕਰ ਲਿਓ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।